ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਇਸ ਚੈਨਲ ਤੇ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਰੱਖੜੀ ਕਹਾਣੀ ਲੈ ਕੇ ਆਏ ਹਾਂ, ਜਿਹੜੀ ਇੱਕ ਪਿਆਰ ਭਰੀ ਕਹਾਣੀ ਹੈ। ਨਣਦ ਨੇ ਆਪਣੀ ਭਾਬੀ ਨੂੰ ਫੋਨ ਕੀਤਾ ਤੇ ਪੁੱਛਿਆ, ਭਾਬੀ ਮੈਂ ਰੱਖੜੀ ਭੇਜੀ ਸੀ, ਮਿਲ ਗਈ ਕਿ ਨਹੀਂ? ਅੱਗੋਂ ਭਾਬੀ ਕਹਿੰਦੀ ਹੈ, ਨਹੀਂ ਦੀਦੀ, ਅਜੇ ਮਿਲੀ ਨਹੀਂ। ਨਣਦ ਕਹਿੰਦੀ ਹੈ, ਭਾਬੀ ਜੀ ਤੁਸੀਂ ਕੱਲ੍ਹ ਤੱਕ ਦੇਖ ਲਵੋ, ਜੇ ਨਾ ਮਿਲੀ ਤਾਂ ਪਰਸੋਂ ਨੂੰ ਰੱਖੜੀ ਵਾਲੇ ਦਿਨ ਮੈਂ ਆਪ ਆ ਜਾਵਾਂਗੀ ਹੋਰ ਰੱਖੜੀ ਲੈ ਕੇ। ਅਗਲੇ ਦਿਨ ਭਾਬੀ ਨੇ ਫੇਰ ਫੋਨ ਕੀਤਾ ਤੇ ਕਿਹਾ, ਦੀਦੀ ਰੱਖੜੀ ਅੱਜ ਵੀ ਨਹੀਂ ਆਈ। ਤਾਂ ਰੱਖੜੀ ਵਾਲੇ ਦਿਨ ਨਣਦ ਹੋਰ ਰੱਖੜੀਆਂ ਤੇ ਮਿਠਾਈਆਂ ਲੈ ਕੇ ਪੇਕੇ ਆ ਪਹੁੰਚੀ। ਨਣਦ ਨੇ ਆਪਣੇ ਭਰਾ ਅਤੇ ਭਾਬੀ ਦੇ ਹੱਥ 'ਤੇ ਰੱਖੜੀ ਬੰਨ੍ਹੀ ਅਤੇ ਸਭ ਨਾਲ ਰੱਜ ਕੇ ਗੱਲਾਂ ਕੀਤੀਆਂ, ਖੂਬ ਹਾਸਾ ਮਜ਼ਾਕ ਕੀਤਾ ਤੇ ਸ਼ਾਮ ਨੂੰ ਜਦੋਂ ਉਹ ਵਾਪਸ ਤੁਰਨ ਲੱਗੀ ਤਾਂ ਭਾਬੀ ਨੇ ਬਹੁਤ ਸਾਰੀਆਂ ਚੀਜ਼ਾਂ ਨਾਲ ਉਸ ਦਾ ਬੈਗ ਭਰ ਦਿੱਤਾ। ਫਿਰ ਜਦੋਂ ਧੀ ਆਪਣੀ ਮਾਂ ਦੇ ਗਲ ਲੱਗ ਕੇ ਮਿਲਣ ਲੱਗੀ ਤਾਂ ਮਾਂ ਬੋਲੀ, ਧੀਏ ਤੈਨੂੰ ਮੇਰੀ ਯਾਦ ਨਹੀਂ ਆਉਂਦੀ? ਤੂੰ ਛੇਤੀ ਛੇਤੀ ਆ ਕੇ ਸਾਨੂੰ ਮਿਲ ਜਾਇਆ ਕਰ। ਨਣਦ ਬੋਲੀ, ਮੰਮੀ ਉੱਧਰ ਸਹੁਰੇ ਘਰ ਵੀ ਮੇਰੀ ਮਾਂ ਹੈ ਤੇ ਇੱਥੇ ਤੁਹਾਡੇ ਕੋਲ ਭਾਬੀ ਜੀ ਹੈਗੇ ਹੀ ਆ। ਅੱਖਾਂ ਵਿੱਚ ਹੰਝੂ ਭਰ ਕੇ ਮਾਂ ਬੋਲੀ, ਸੱਚਮੁੱਚ ਮੇਰਾ ਬਹੁਤ ਖਿਆਲ ਰੱਖਦੀ ਆ ਤੇਰੀ ਭਾਬੀ, ਦੇਖ ਲਾ ਤੈਨੂੰ ਮਿਲਣ ਲਈ ਤੈਨੂੰ ਝੂਠ ਬੋਲਿਆ ਇਸਨੇ ਵਿਚਾਰੀ ਨੇ। ਧੀਏ ਤੇਰੀ ਰੱਖੜੀ ਤਾਂ ਪਹਿਲਾਂ ਹੀ ਮਿਲ ਗਈ ਸੀ, ਪਰ ਤੇਰੀ ਭਾਬੀ ਨੇ ਸਾਰੇ ਟੱਬਰ ਨੂੰ ਕਿਹਾ ਕਿ ਕੋਈ ਦੀਦੀ ਨੂੰ ਦੱਸਿਓ ਨਾ, ਆਪਾਂ ਉਸ ਨੂੰ ਝੂਠ ਬੋਲ ਕੇ ਇੱਥੇ ਸੱਦ ਲਵਾਂਗੇ ਤਾਂ ਕਿ ਦੀਦੀ ਰੱਖੜੀ ਬੰਨ੍ਹਣ ਦੇ ਬਹਾਨੇ ਆਪਾਂ ਨੂੰ ਆ ਕੇ ਮਿਲ ਜਾਊਗੀ। ਬਹੁਤ ਚਿਰ ਹੋ ਗਿਆ ਏ ਦੀਦੀ ਨੂੰ ਆਪਾਂ ਨੂੰ ਮਿਲੀ ਨੂੰ। ਸਹੁਰੇ ਘਰ ਵਾਪਸ ਜਾਂਦੀ ਹੋਈ ਨਣਦ ਰਸਤੇ 'ਚ ਪੇਕਿਆਂ ਦੀਆਂ ਮਿੱਠੀਆਂ-ਮਿੱਠੀਆਂ ਯਾਦਾਂ 'ਚ ਗਵਾਚੀ ਸੋਚ ਰਹੀ ਸੀ ਤੇ ਮਨ ਹੀ ਮਨ ਕਹਿਣ ਲੱਗੀ, ਹੇ ਸੱਚੇ ਪਾਤਸ਼ਾਹ, ਐਦਾਂ ਦੀ ਭਾਬੀ ਹਰੇਕ ਨੂੰ ਦੇਵੀਂ। ਸਾਂਝ ਦੇ ਰਿਸ਼ਤੇ ਖੂਨ ਦੇ ਰਿਸ਼ਤਿਆਂ ਤੋਂ ਵੀ ਗਹਿਰੇ ਤੇ ਡੂੰਘੇ ਹੁੰਦੇ ਹਨ। ਜੇ ਤੁਹਾਨੂੰ ਸਾਡੀ ਇਹ ਰੱਖੜੀ ਕਹਾਣੀ ਪਸੰਦ ਆਈ ਹੋਵੇ ਤਾਂ ਇਸ ਕਹਾਣੀ ਨੂੰ ਆਪਣੇ ਦੋਸਤਾਂ ਮਿੱਤਰਾਂ ਨਾਲ ਵੱਧ ਤੋਂ ਵੱਧ ਸਾਂਝਾ ਕਰੋ ਅਤੇ ਇਸ ਵੀਡੀਓ ਨੂੰ ਲਾਈਕ ਕਰੋ। ਐਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਕਮੈਂਟ ਵਿੱਚ ਲਿਖੋ ਕਿ ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਬਣਾਈਆਂ ਜਾਣ। ਮੈਂ ਕੋਸ਼ਿਸ਼ ਕਰੂੰਗੀ ਕਿ ਛੋਟੀਆਂ-ਛੋਟੀਆਂ ਪ੍ਰੇਰਨਾ ਦੇਣ ਵਾਲੀਆਂ ਕਹਾਣੀਆਂ ਤੁਹਾਡੇ ਲਈ ਤਿਆਰ ਕਰਾਂ।